ਮੈਂ ਤੇ ਮੇਰਾ ਯਾਰ ਗੌਰਵ, Punjab ਪੁਲਿਸ ਜਿੰਦਾਬਾਦ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਬਾਈ। ਤੇ ਮੈਂ ਤੇ ਗੌਰਵ ਜਾ ਰਹੇ ਹਾਂ ਜੀ ਅੱਜ mohali. Blabla ਤੇ ਆਪਣੇ ਨਾਂ ਤਾਂ ਨਹੀਂ ਲੈਂਦੇ ਸੀ, ਕੋਈ ਮਸ਼ਹੂਰ ਸਿੰਗਰ ਸੀਗਾ ਤੇ ਬਾਈ ਗੌਰਵ ਨਾਲ ਉਹਦੀ ਮਾਤਾ ਆ ਕੇ ਬਹਿ ਗਈ। ਮੈਂ ਸੋਚਿਆ ਤੁਹਾਨੂੰ ਨਾਮੀ ਸਿੰਗਰ ਦਾ ਮਾੜਾ ਹਿੰਟ ਹੀ ਦੇ ਦਈਏ। ਨਾਲ ਹੀ ਰੋਡ ਜਾਂਦੀ ਕੋਟ ਦੁੰਨੇ ਨੂੰ, ਜਿੱਥੋਂ ਦੇ ਦੋ ਬੰਦੇ ਬੜੇ ਮਸ਼ਹੂਰ ਹੈ, ਪ੍ਰੋਡਿਊਸਰ DX ਤੇ ਭਾਨਾ ਸਿੱਧੂ। ਆਈ ਲਵ ਦੀਪ ਢਾਬਾ। ਤੇ ਅੱਜ ਕੱਲ੍ਹ ਆਹ ਚੀਜ਼ਾਂ ਵੀ ਲੋਪ ਹੋ ਗਈਆਂ, ਕੁੰਡੇ ਤੇ ਚੱਕੀਆਂ। ਦੇਖੋ ਤੁਸੀਂ, ਆਹ ਚੀਜ਼ਾਂ ਤਾਂ ਭਾਲੀਆਂ ਨਹੀਂ ਸੀ ਆਉਂਦੀਆਂ ਅੱਜ ਕੱਲ੍ਹ। ਚਾਹ ਇਹਨਾਂ ਦੀ ਬਹੁਤ ਮਸ਼ਹੂਰ ਹੈ। चाय तुम बनाते हो? बहुत बढ़िया। ਇਹ ਯੂਨੀਵਰਸਿਟੀ। ਮੌਸਮ ਬਈ ਵਾਕਈ ਜਦੋਂ ਨੂੰ ਰੋਡ ਪਏ ਆ Chandigarh ਵਾਲੀ, ਫਰਕ ਪੈ ਹੀ ਗਿਆ। ਫਾਈਨਲੀ mohali ਤਾਂ ਆ ਗਿਆ, ਪਰ ਮੀਂਹ ਨਹੀਂ ਆਇਆ। ਤੁਸੀਂ ਇਹ ਵੀ ਮੇਰੀ ਗੱਲ ਯਾਦ ਰੱਖਿਓ, mohali ਨੇ ਵੱਡੇ ਵੱਡੇ ਸ਼ਹਿਰ ਪਿੱਛੇ ਕਰ ਦੇਣੇ ਆ। ਜਿਹਦਾ ਜਿਹਦਾ ਇੱਥੇ ਪਲਾਟ ਪਿਆ ਵੀ ਉਹਨੂੰ ਤਾਂ ਨਾ ਲਾਟਰੀ ਲੱਗ ਗਈ ਸਮਝ ਲਓ। ਜਹਾਜ਼ਾਂ ਦਾ ਬੱਸ ਅੱਡਾ ਜੀ ਇਹ। ਮਾਨ ਸਾਹਿਬ, ਕੈਸੇ ਹੋ?
ਵਧੀਆ।
ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਜਾ ਰਹੇ ਹਾਂ ਜੀ Chandigarh, mohali. ਅਸੀਂ ਜਾ ਰਹੇ ਹਾਂ mohali chandigarh, ਆਪਾਂ ਕਹਿ ਹੀ ਦਿੰਦੇ ਹੁੰਦੇ ਹਾਂ, ਸਭ ਨੂੰ ਪਤਾ ਹੀ ਹੈ। ਮੈਂ ਤੇ ਮੇਰਾ ਯਾਰ ਗੌਰਵ, Punjab ਪੁਲਿਸ ਜਿੰਦਾਬਾਦ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਬਾਈ। ਤੇ ਮੈਂ ਤੇ ਗੌਰਵ ਜਾ ਰਹੇ ਹਾਂ ਜੀ ਅੱਜ mohali. ਬਾਈ ਗੌਰਵ ਦੀ ਡਿਊਟੀ ਉੱਥੇ ਹੁੰਦੀ ਹੈ ਤੇ ਅੱਜ ਅਸੀਂ ਇਕੱਠੇ ਸਫ਼ਰ ਤੈਅ ਕਰਦੇ ਹਾਂ। ਤੇ ਵੈਸੇ ਅਸੀਂ ਅੱਜ Blabla ਵੀ ਪਾਇਆ। Blabla ਇੱਕ ਇਹੋ ਜਿਹੀ ਐਪ ਹੈ ਦੋਸਤੋ, ਮਤਲਬ ਜਿਵੇਂ ਮੈਂ ਤੇ ਬਾਈ ਗੌਰਵ ਜਾ ਰਹੇ ਹਾਂ, ਸਾਡੇ ਕੋਲ ਦੋ ਸੀਟਾਂ ਵਿਹਲੀਆਂ, ਤਿੰਨ ਵਿਹਲੀਆਂ, ਅਸੀਂ ਲਿਖ ਕੇ ਪਾ ਦਾਂਗੇ ਉੱਤੇ ਵੀ ਸਾਡੇ ਕੋਲ ਦੋ ਸੀਟਾਂ ਵਿਹਲੀਆਂ, ਅਸੀਂ ਇੱਥੇ ਜਾਣਾ। ਉਹ Blabla app ਤੁਹਾਨੂੰ ਆਪੇ, ਆਪਾਂ ਟਾਈਮ ਪਾ ਦਾਂਗੇ ਉੱਤੇ, ਆਪੇ ਤੁਹਾਨੂੰ ਦੱਸ ਦੂਗੀ ਆਹ ਬੰਦੇ ਨੇ ਜਾਣਾ ਜੀ। ਆਪਾਂ ਰੇਟ ਲਿਖ ਦਾਂਗੇ 500 ਲੈਣਾ ਜਾਂ 600 ਲੈਣਾ। ਤੇ ਜਿਵੇਂ ਆਪਾਂ ਬਠਿੰਡਾ ਲੰਘ ਗਏ, ਬਠਿੰਡਾ ਨਹੀਂ ਬੰਦਾ ਮਿਲਿਆ, ਆਪੇ ਉਹ ਅਗਾਂਹ ਰਾਮਪੁਰੇ ਦਾ ਪਾ ਦੂਗੀ, ਆਪੇ ਉਹ ਅਗਾਂਹ ਜਿਹੜਾ ਜਿਹੜਾ ਰੂਟ ਆਪਣਾ, ਉਸ ਰੂਟ ਦਾ ਆਪੇ ਤੁਹਾਨੂੰ ਬੰਦਾ ਦੇ ਦੂਗੀ। ਲੈ ਕੇ ਜਾਣਾ ਜਾਂ ਨਹੀਂ ਲੈ ਕੇ ਜਾਣਾ ਤੁਹਾਡੀ ਮਰਜ਼ੀ ਹੈ, ਤੁਸੀਂ ਵਿੱਚ ਲਿਖ ਸਕਦੇ ਹੋ ਸਾਨੂੰ ਵੀ ਬੰਦੇ ਕੋਲ ਆਹ ਚੀਜ਼ ਨਹੀਂ ਹੋਣੀ ਚਾਹੀਦੀ ਜਾਂ ਆਹ ਚੀਜ਼ ਹੋਣੀ ਚਾਹੀਦੀ। ਜਿਵੇਂ ਕਈ ਵਾਰੀ ਕੁੱਤਾ ਹੁੰਦਾ ਜਾਂ ਕੋਈ ਹੋਰ ਹੁੰਦਾ, ਬੰਦਾ ਸਿਗਰਟ ਨਾ ਪੀਂਦਾ ਹੋਵੇ, ਕੁਛ ਵੀ ਚੀਜ਼ ਹੈ ਆਪਾਂ ਉਹ 'ਤੇ ਮੈਂਸ਼ਨ ਕਰ ਸਕਦੇ ਹਾਂ। ਬਹੁਤ ਵਧੀਆ ਐਪ ਹੈ, ਨਾਲੇ ਸਹਾਰਾ ਲੱਗ ਜਾਂਦਾ। ਮੰਨ ਲਓ ਸਾਡਾ 2000 2500 ਦਾ ਤੇਲ ਮੱਚਦਾ, ਜੇ ਸਾਨੂੰ ਦੋ ਬੰਦੇ ਮਿਲ ਗਏ, 1000 ਰੁਪਏ ਸਾਡਾ ਬਚ ਗਿਆ। ਐਂ ਹੁੰਦਾ ਸਿਸਟਮ। ਤੇ ਕਈ ਵਾਰੀ ਤਾਂ ਨਾਮੀ ਬੰਦੇ ਮਿਲ ਜਾਂਦੇ ਆ। ਸਾਡੇ ਨਾਲ ਇੱਕ ਵਾਰੀ ਇੱਕ ਹੋਇਆ ਸੀ ਕਿੱਸਾ, Blabla ਤੇ ਆਪਣੇ ਨਾਂ ਤਾਂ ਨਹੀਂ ਲੈਂਦੇ ਸੀ, ਕੋਈ ਮਸ਼ਹੂਰ ਸਿੰਗਰ ਸੀਗਾ ਤੇ ਬਾਈ ਗੌਰਵ ਨਾਲ ਉਹਦੀ ਮਾਤਾ ਆ ਕੇ ਬਹਿ ਗਈ ਤੇ ਬਾਈ ਨੇ ਉਹਦਾ ਗਾਣਾ ਲਾ ਲਿਆ ਕਿਤੇ। ਤੇ ਜਦੋਂ ਬਾਈ ਨੇ ਉਹਨਾਂ ਨੂੰ ਉਤਾਰਿਆ ਤੇ ਗੱਲਾਂ ਚੱਲ ਪਈਆਂ ਤੇ ਉਹ ਕਹਿੰਦੇ ਵੀ ਜੀ ਮੈਂ ਇਸ ਸਿੰਗਰ ਦੀ ਮਾਤਾ ਆ। ਤੇ ਕਈ ਵਾਰੀ ਮਤਲਬ ਇਹੋ ਜਿਹੇ ਕਿੱਸੇ ਵੀ ਹੋ ਜਾਂਦੇ, ਬਾਹਰਲੇ ਮੁਲਕਾਂ 'ਚ ਅਕਸਰ ਹੀ ਹੁੰਦੇ ਆ, ਆਪਣੇ Punjab 'ਚ ਵੀ ਹੋ ਜਾਂਦੇ ਆ। ਬਾਕੀ ਦੋਸਤੋ ਦੇਵਾਂਗੇ ਅਪਡੇਟ ਥੋੜ੍ਹੇ ਚਿਰ ਤਾਈਂ ਜਿੱਥੇ ਅਸੀਂ ਰੁਕੇ, ਜੁੜੇ ਰਹੋ ਸਾਡੇ ਨਾਲ। ਇੱਕ ਮਿੰਟ, ਇੱਕ ਮਿੰਟ ਦੋਸਤੋ, ਇਹ ਮੈਂ ਪਾਰਟ ਬਾਅਦ ਚ ਐਡ ਕਰ ਰਿਹਾ। ਮੈਂ ਸੋਚਿਆ ਤੁਹਾਨੂੰ ਨਾਮੀ ਸਿੰਗਰ ਦਾ ਮਾੜਾ ਹਿੰਟ ਹੀ ਦੇ ਦਈਏ। ਤੁਸੀਂ ਐਂ ਸਮਝ ਲਓ ਵੀ ਉਹ ਐਂ ਵਾਲਾ ਆਦਾ ਹੁੰਦਾ ਵੀ ਮੇਰੇ ਮਗਰ ਇਕੱਠ ਵਾਲਾ ਹੋਊਗਾ। ਬਾਕੀ ਤੁਸੀਂ ਆਪ ਸਮਝਦਾਰ ਹੋ, ਸਮਝਦਾਰ ਨੂੰ ਇਸ਼ਾਰਾ ਹੀ ਵਾਧੂ ਹੁੰਦਾ।
ਖੁੱਲ੍ਹ ਕੇ ਆਪਾਂ ਤਾਂ ਨਹੀਂ ਦੱਸ ਸਕਦੇ, ਉਹਦੇ ਪਿੱਛੇ ਕਾਰਨ ਆ ਕੋਈ, ਉਹ ਕਿਸੇ ਦਿਨ ਤੁਹਾਨੂੰ ਫੇਰ ਦੱਸਾਂਗੇ। ਲਓ ਜੀ, ਅਸੀਂ ਪਹੁੰਚ ਗਏ ਹਾਂ ਦੀਪਕ ਢਾਬੇ ਤੇ, ਮੈਂ ਤੇ ਗੁਰੀ ਬਾਈ। ਕੈਸੇ ਹੋ?
ਵਧੀਆ ਵਧੀਆ।
ਤੇ ਦੀਪਕ ਢਾਬਾ ਤੁਹਾਨੂੰ ਪਤਾ ਬੜਾ ਮਸ਼ਹੂਰ ਢਾਬਾ ਹੈ। ਇੱਥੇ ਲੱਸੀ ਫ੍ਰੀ ਮਿਲਦੀ ਹੈ। ਅੱਜ ਅਸੀਂ ਲੱਸੀ ਵੀ ਲੈ ਕੇ ਜਾਵਾਂਗੇ, ਪਿੰਡੋਂ ਲਿਆਉਣੀ ਭੁੱਲ ਗਏ ਹਾਂ, ਨਹੀਂ ਤਾਂ ਪਿੰਡ ਹੀ ਵਾਧੂ ਸੀ ਲੱਸੀ ਤਾਂ। ਤੇ ਇੱਧਰ ਨਾਲ ਹੀ ਰੋਡ ਜਾਂਦੀ ਕੋਟ ਦੁੰਨੇ ਨੂੰ, ਜਿੱਥੋਂ ਦੇ ਦੋ ਬੰਦੇ ਬੜੇ ਮਸ਼ਹੂਰ ਹੈ, ਪ੍ਰੋਡਿਊਸਰ DX ਤੇ ਭਾਨਾ ਸਿੱਧੂ। ਤੇ ਪ੍ਰੋਡਿਊਸਰ DX ਦੀਆਂ video ਅਕਸਰ ਹੀ ਤੁਸੀਂ ਇੱਥੇ ਵੇਖੀਆਂ ਹੋਣੀਆਂ। ਤੇ ਹੁਣ ਅਸੀਂ ਜਾਂਦੇ ਹਾਂ ਦੀਪਕ ਢਾਬੇ ਤੇ, ਚਾਹ ਪੀਂਦੇ ਹਾਂ, ਨਾਲ ਕੁਝ ਵੇਖਾਂਗੇ ਮਾੜਾ ਮੋਟਾ ਖਾਣ ਪੀਣ ਦਾ ਕੋਈ ਸੀਨ ਕਰਦੇ ਹਾਂ। ਤੇ ਬਾਕੀ ਇਹਨਾਂ ਦਾ ਰੇਟ ਬੜਾ ਜਾਇਜ਼ ਹੁੰਦਾ, ਕੁਆਲਿਟੀ ਸਿਰਾ ਹੁੰਦੀ ਹੈ। ਆਈ ਲਵ ਦੀਪਕ ਢਾਬਾ। ਤੇ ਬਾਕੀ ਸਭ ਤੋਂ ਵੱਡੀ ਗੱਲ ਇਹ ਮਤਲਬ ਵੇਟ ਨਹੀਂ ਕਰਾਉਂਦੇ ਬੰਦੇ ਨੂੰ, ਛੇਤੀ ਡਿਲੀਵਰੀ ਦੇ ਦਿੰਦੇ ਆ। ਤੇ ਨਜ਼ਾਰੇ ਦਾ ਢਾਬਾ ਹੈ, ਬਚਪਨ ਤੋਂ ਆਉਣੇ ਆ। ਬਾਕੀ ਆ ਦੇਖੋ ਪੁਸਤਕਾਂ, ਹਾਂ ਜਿਹਨੂੰ ਕਿਤਾਬਾਂ ਨਾਲ ਪਿਆਰ ਹੈ ਉਹ ਵੀ ਆਓ, ਦੇਖਿਓ ਤੁਸੀਂ ਆਵੇ।
ਪੁਸਤਕਾਂ ਨਾਲ ਜਿਹਨਾਂ ਨੂੰ ਪਿਆਰ ਹੈ ਜ਼ਰੂਰ ਪਹੁੰਚੋ, ਲੰਘਦੇ ਟੱਪਦੇ ਦੇਖੋ।
ਵਾਹ ਜੀ ਵਾਹ, ਮਹਾਰਾਜਾ ਰਣਜੀਤ ਸਿੰਘ ਸ਼ੇਰੇ Punjab, ਦੇਖੋ ਤੁਸੀਂ। ਤੇ ਬਾਕੀ ਆ ਟੋਏ, ਇਧਰ ਟੋਏ ਦਾ ਹੈਗਾ ਸੈਕਸ਼ਨ ਇਹਨਾਂ ਦਾ, ਜਵਾਕਾਂ ਦੀਆਂ ਖਿਡੌਣੇ ਖਿਡੌਣੇ ਮਿਲਦੇ ਆ, ਪਰ ਇਹ ਥੋੜ੍ਹੇ ਮਹਿੰਗੇ ਆ। ਤੇ ਅੱਜ ਕੱਲ੍ਹ ਆਹ ਚੀਜ਼ਾਂ ਵੀ ਲੋਪ ਹੋ ਗਈਆਂ, ਕੁੰਡੇ ਤੇ ਚੱਕੀਆਂ।
ਤੇ ਚੱਕੀਆਂ ਜੀ।
ਹਾਂ ਵੇਖੋ ਜੀ ਕਿੱਡਾ ਘੈਂਟ ਨਜ਼ਾਰਾ ਹੈ। ਤੇ ਆ ਗਿਆ ਜੀ ਆਪਣਾ, ਜੇ ਕਿਸੇ ਨੇ ਪੁਰਾਣਾ ਟਾਈਪ ਦਾ ਸਮਾਨ ਲਾਉਣਾ ਤਾਂ ਐਂਟੀਕ ਚੀਜ਼ਾਂ ਜਿਵੇਂ ਕਹਿ ਸਕਦੇ ਹਾਂ ਆਪਾਂ, ਦੇਖੋ ਤੁਸੀਂ ਨਜ਼ਾਰੇਦਾਰ ਚੀਜ਼ਾਂ ਪੂਰੀਆਂ। ਤੇ ਆਹ ਚੀਜ਼ਾਂ ਹੀ ਬੜੀਆਂ ਮਸ਼ਹੂਰ ਆ, ਦੇਖੋ। ਹਾਂ ਦੇਖੋ ਤੁਸੀਂ, ਆਹ ਚੀਜ਼ਾਂ ਤਾਂ ਭਾਲੀਆਂ ਨਹੀਂ ਸੀ ਆਉਂਦੀਆਂ ਅੱਜ ਕੱਲ੍ਹ, ਜ਼ਬਰਦਸਤ। ਬਾਕੀ ਆਹ ਦੇਖ ਸਕਦੇ ਹੋ ਦਿਨੋਂ ਦਿਨ ਕੰਮ ਵਧਾਈ ਜਾਂਦੇ ਢਾਬੇ ਵਾਲੇ, ਸਿਰਾ ਕਿੱਡਾ ਸੋਹਣਾ ਮਾਹੌਲ ਹੈ। ਬਾਈ ਇਹਦਾ ਕੀ ਪ੍ਰਾਈਸ ਹੈ? 4500 ਦਾ। ਘਰੇ ਰੱਖਣ ਨੂੰ ਵਧੀਆ ਹੈ ਗੌਰਵ ਯਾਰ, ਹਨਾ?
ਹਾਂ ਹਾਂ, ਵਰਕਿੰਗ ਹੈ, ਵਰਕਿੰਗ।
ਵਰਕਿੰਗ 'ਚ ਹੈ। ਬਾਕੀ ਇਹ ਊੜਾ ਆੜਾ ABC ਸਭ ਕੁਛ ਹੀ ਹੈ। ਸਭ ਤੋਂ ਵੱਡੀ ਗੱਲ ਸਤਨਾਮ ਸ੍ਰੀ ਵਾਹਿਗੁਰੂ। ਆ ਜਾਓ ਹੁਣ ਗੌਰਵ ਜੀ, ਕੁਛ ਚਾਹ ਚੁ ਪੀ ਲਈਏ। ਲਓ ਵੀ ਦੋਸਤੋ, ਸੈਂਡਵਿਚ ਮੰਗਾ ਲਏ ਹੈ, ਨਾਲ ਆ ਚਾਹ। ਚਾਹ ਇਹਨਾਂ ਦੀ ਬਹੁਤ ਮਸ਼ਹੂਰ ਹੈ। ਤੇ ਹੁਣ ਚਾਹ ਪੀਂਦੇ ਆ ਤੇ ਫਿਰ ਅਗਲਾ ਸਫ਼ਰ ਤੈਅ ਕਰਾਂਗੇ।
ਉਹਨਾਂ ਨੇ ਕੌਲੀਆਂ ਦਾ ਡਿਜ਼ਾਈਨ ਵੀ ਦਿਖਾ ਦਿਆਂ, ਕੌਲੀਆਂ ਕਿਹੜੀਆਂ
ਹਾਂ ਦੇਖੋ ਡਿਜ਼ਾਈਨ ਕੌਲੀਆਂ ਦੇ। ਤੇ ਬਾਕੀ ਲੱਸੀ ਵੀ ਲੈ ਕੇ ਜਾਂਦੇ ਆ। ਲਓ ਜੀ, ਪੇਟ ਪੂਜਾ ਹੋ ਗਈ ਸੀ। ਇਧਰ ਗੋਲਗੱਪੇ ਵੀ ਹੈ ਤੇ ਇਧਰ ਇਹਨਾਂ ਦਾ ਮਿਲਦਾ ਮਤਲਬ, ਹਾਂ ਮਠਿਆਈ ਮਠੂਈ।
ਬੰਦਾ ਬਣਾ।
ਕੈਸੇ ਹੋ? ਚਾय ਤੁਮ ਬਣਾਤੇ ਹੋ? ਬਹੁਤ ਬੜੀਆ। ਤੇ ਇਧਰ ਆਈਸਕ੍ਰੀਮ ਆ, ਬ੍ਰਿਕ ਪਈ ਹੈ, ਗੁਲਾਬ ਜਾਮਣ ਪਈ ਹੈ ਪੂਰੀ ਮੋਟੀ ਫੁੱਟਬਾਲ ਜਿੱਡੀ। ਤੇ ਇਧਰ ਇਹਨਾਂ ਦਾ ਭੁਜੀਆ ਆਪਦਾ ਬਣਿਆ ਹੋਇਆ, ਮਠਿਆਈ, ਸਨੈਕਸ ਤੇ ਤੇਰਾ ਹੁੰਦਾ ਜਿਹੜਾ ਤੇਰਾ ਜੁਗਾੜ, ਲੇਜ਼ ਲੂਜ, ਕੁਰਕੁਰੇ ਸ਼ੁਰਕਰੇ ਸਭ ਕੁਝ ਮਿਲਦਾ ਇੱਥੇ, ਜਵਾਕਾਂ ਦੇ ਖਾਣ ਵਾਲਾ ਸਮਾਨ। ਚੈਂਪੀਅਨ ਹੈ ਕਿ ਹੋਰ ਕੁਛ ਹੈ?
ਫਲੇਵਰ
ਹਾਂ, ਤੇ ਆਹ ਮਠਿਆਈ ਹੈਗੀ ਬਾਈ ਵਰਗਿਆਂ ਦੀ।
ਦੀਪਕ ਢਾਬਾ ਧਨੌਲਾ। ਕੀ ਹਾਲ ਆ ਬਾਈ ਜੀ? ਬਹੁਤ ਤਕੜੀ ਸਿਹਤ ਜੀ। ਪਟਿਆਲੇ ਪਹੁੰਚ ਚੁੱਕੇ ਆਂ ਤੇ ਚੰਦ ਮਿੰਟਾਂ 'ਚ ਰੱਬ ਰੱਖੇ ਸੁੱਖ mohali ਦੀ ਧਰਤੀ ਤੇ ਪਹੁੰਚ ਜਾਂਗੇ। ਬਾਕੀ ਜਿਵੇਂ ਜਿਵੇਂ ਇੱਧਰ ਨੂੰ ਜਾਈ ਜਾਂਦੇ ਮੌਸਮ ਬਦਲਦਾ ਦਿਖ ਰਿਹਾ, ਐਂ ਲੱਗਦਾ ਜਿਵੇਂ ਗਾਂਹ ਮੀਂਹ ਪੈਂਦਾ ਹੋਣਾ, ਤੇ ਹੋ ਸਕਦਾ ਪੈਂਦਾ ਵੀ ਹੋਵੇ, ਕਿਉਂਕਿ ਹੁਣ ਮੀਂਹਾਂ ਦਾ ਟਾਈਮ ਹੈ ਤੇ ਮੀਂਹਾਂ ਦੇ ਟਾਈਮ ਵਿੱਚ Chandigarh mohali ਸੁੱਕਾ ਲੰਘ ਜੇ ਹੋ ਹੀ ਨਹੀਂ ਸਕਦਾ। ਕਿਸੇ ਨਾ ਕਿਸੇ ਪਾਸੇ ਮੀਂਹ ਤਾਂ ਪੈਂਦਾ ਹੀ ਹੋਣਾ, ਭਾਵੇਂ ਉਹ ਪੰਚਕੂਲਾ ਹੋਵੇ, ਭਾਵੇਂ mohali ਹੋਵੇ, ਭਾਵੇਂ ਜ਼ੀਰਕਪੁਰ ਹੋਵੇ ਤੇ ਭਾਵੇਂ ਹੋਵੇ Chandigarh. ਲਓ ਜੀ, ਪਹਿਲਾ ਫਲਾਈਓਵਰ ਚੜ੍ਹ ਗਏ ਅਸੀਂ ਤੇ ਬਾਕੀ ਨਾਲ ਹੈ ਡੇਰਾ, ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ ਰਾਧਾ ਸੁਆਮੀ ਦਾ। ਉਹ ਡੇਰੇ ਦੀ ਖਾਸੀਅਤ ਇੱਕ ਮੈਨੂੰ ਬੜੀ ਵਧੀਆ ਲੱਗਦੀ ਹੈ ਵੀ ਉੱਥੇ ਬੂਟੇ ਬੜੇ ਆ ਤੇ ਘਾਹ ਦੀ ਜਿਹੜੀ ਕਟਾਈ ਕਟੂਈ ਐਡੀ ਵਧੀਆ ਕਰੀ ਹੈ ਨਾ, ਗੱਲਾਂ ਹੀ ਛੱਡ ਦਿਓ। ਇਹ ਆਪਾਂ ਨੂੰ ਵੈਸੇ ਵੀ ਚਾਹੀਦਾ ਵੀ ਬੂਟੇ ਵੱਧ ਤੋਂ ਵੱਧ ਲਾਓ, ਤੇ ਨਹੀਂ ਤਾਂ ਉਹ ਦਿਨ ਦੂਰ ਨਹੀਂ ਜਿੱਦਣ car ਲਾਉਣ ਨੂੰ ਵੀ ਥਾਂ ਭਾਲਾਂਗੇ। ਹੁਣ ਵੀ ਭਾਲਦੇ ਆ ਨਾ, ਸਾਰਾ ਕੁਝ ਮੱਚ ਜਾਂਦਾ। ਕੁਦਰਤ ਨੂੰ ਜੇ ਬਚਾਉਣਾ ਹੈ ਤਾਂ ਵੱਧ ਤੋਂ ਵੱਧ ਬੂਟੇ ਲਾਓ। ਬੂਟੇ ਯਾਰ ਭਾਵੇਂ ਤੁਸੀਂ ਵੱਧ ਨਹੀਂ ਲਾਉਣੇ, ਚੱਲ ਜਿੰਨੇ ਵੀ ਲਾਉਂਗੇ ਉਹਨੂੰ ਪਾਲ ਲਓ ਚੰਗੀ ਤਰ੍ਹਾਂ। ਇਧਰ ਪੁਲ ਆ ਗਏ ਨੇ, ਤੁਹਾਨੂੰ ਦਿਖਾਉਂਦੇ ਪਾਰਕ। ਉਹ ਸੀ ਆ ਸਾਰਾ ਪਾਰਕ ਹੈ। ਆਉਣ ਲੱਗੇ ਉਧਰਲੀ ਸਾਈਡ ਹੋਵਾਂਗੇ, ਤੁਹਾਨੂੰ ਫਿਰ ਦਿਖਾਵਾਂਗੇ ਅਸੀਂ। ਤੇ ਬਾਕੀ ਹੁਣ ਜਿਹੜਾ ਅਗਲਾ ਫਲਾਈਓਵਰ ਆਊਗਾ ਉਹ ਆਊਗਾ ਯੂਨੀਵਰਸਿਟੀ ਵਾਲਾ, ਉਹ ਵੀ ਤੁਹਾਨੂੰ ਦਿਖਾਉਣੇ ਆ। ਲਓ ਜੀ, ਚੜ੍ਹ ਗਏ ਅਸੀਂ ਯੂਨੀਵਰਸਿਟੀ ਵਾਲਾ ਪੁਲ ਤੇ ਤੁਹਾਨੂੰ ਦਿਖਾਉਣੇ ਯੂਨੀਵਰਸਿਟੀ। ਇੱਧਰ ਯੂਨੀਵਰਸਿਟੀ ਚੱਲੀ ਜਾਂਦੀ ਹੈ। ਹੁਣ ਆਊਗਾ ਇੱਥੇ, ਆ ਗਿਆ ਮੇਨ ਗੇਟ ਯੂਨੀਵਰਸਿਟੀ ਦਾ। ਬਥੇਰੇ ਲੋਕਾਂ ਦੀਆਂ ਯਾਦਾਂ ਜੁੜੀਆਂ ਹੋਣਗੀਆਂ ਯੂਨੀਵਰਸਿਟੀ ਨਾਲ। ਆਹ ਫੋਟੋ ਤੁਸੀਂ ਦੇਖਦੇ ਹੋਵੋਗੇ ਆਹ ਸੇ, ਇਹ ਹੈ ਯੂਨੀਵਰਸਿਟੀ। ਗੁਰਮਨੀਤ ਸਿੰਘ ਮਾਨ ਹਾਜ਼ਰੀ ਲਵਾਤੀ ਮੈਂ, ਮੈਨੂੰ ਫੋਨ ਕਰ ਲਈ ਜੇ ਵਿਹਲਾ ਹੋਇਆ ਤਾਂ mohali ਆ ਜੀ, ਨਾਲੇ ਗੱਲਾਂ ਬਾਤਾਂ ਕਰਾਂਗੇ, ਨਾਲੇ ਕੋਈ ਗੱਪਸ਼ਪ ਕਰਾਂਗੇ। ਉਰਦੂ ਵਿੱਚ ਕਹਿਣ ਕੋਈ ਗੱਪਸ਼ਪ ਹੋ ਜੂਗੀ, ਨਾਲੇ ਮਾੜਾ ਮੋਟਾ ਸ਼ੁਗਲ ਲਾਵਾਂਗੇ। ਆ ਜਾ ਮਿੱਤਰਾ, ਤੁਹਾਡੀ ਵੇਟ ਕਰ ਰਹੇ ਆ। ਤੇ ਮੌਸਮ ਵੀ ਵਾਕਈ ਜਦੋਂ ਨੂੰ ਰੋਡ ਪਏ ਆ Chandigarh ਵਾਲੀ ਫਰਕ ਪੈ ਹੀ ਗਿਆ। ਬਾਕੀ ਉਮੀਦ ਹੈ ਵੀ Chandigarh ਜਾ ਕੇ ਸਾਨੂੰ ਮੀਂਹ ਦੇਖਣ ਨੂੰ ਮਿਲੂਗਾ। ਤੇ ਗਾਂਹ ਆ ਗਿਆ ਜੀ ਬਹਾਦਰਗੜ੍ਹ ਵਾਲਾ ਪੁਲ, ਤੇ ਇਹ ਪੁਲ ਬੜਾ ਵੈਸੇ ਬੜਾ ਲੰਬਾ, ਬਹੁਤ ਲੰਬਾ। ਤੇ ਜਦੋਂ ਇਹ ਖਤਮ ਹੁੰਦਾ ਹੈ ਤਾਂ ਖੱਬੇ ਹੱਥ ਇੱਕ ਏਜੰਸੀ ਆਉਂਦੀ ਹੈ ਹੋਂਡਾ car ਵਾਲੀ। ਬੜੀਆਂ ਹੀ ਯਾਦਾਂ ਜੁੜੀਆਂ ਮੇਰੀਆਂ ਉਹਦੇ ਨਾਲ, ਉਹਦੇ ਬਾਰੇ ਵੀ ਕਿਸ ਟਾਈਮ ਗੱਲਬਾਤ ਕਰਾਂਗੇ। ਮੇਰੇ ਮਾਮੇ ਦੇ ਮੁੰਡੇ ਨੂੰ ਸਰਦਾਰ ਰਵਿੰਦਰ ਸਿੰਘ ਬਰਾੜ ਨੂੰ ਤਾਂ ਪਤਾ ਉਸ ਕਿੱਸੇ ਬਾਰੇ, ਤੇ ਇੱਕ ਬੰਦਾ ਹੋਰ ਸੀ ਸਾਡੇ ਨਾਲ, ਉਹਨੂੰ ਵੀ ਪਤਾ ਹੈ, ਪਰ ਹੁਣ ਉਹ ਬੰਦਾ ਅਸੀਂ ਲਿਸਟ 'ਚ ਬਾਹਰ ਕਰਿਆ ਹੋਇਆ। ਚਲੋ ਦੋਸਤੋ, ਰੱਬ ਰੱਖੇ ਸੁੱਖ, ਪਹੁੰਚ ਗਏ, ਪਹੁੰਚ ਕੇ ਫਿਰ ਤੁਹਾਨੂੰ ਦਿਖਾਉਣੇ ਆ ਮੀਂਹ ਮੂੰਹ। ਲਓ ਜੀ, ਫਾਈਨਲੀ mohali ਤਾਂ ਆ ਗਿਆ, ਪਰ ਮੀਂਹ ਨਹੀਂ ਆਇਆ। ਕੋਈ ਨਹੀਂ, ਇੱਥੇ ਤਾਂ ਮੀਂਹ ਪੈ ਹੀ ਜਾਂਦਾ ਹੁੰਦਾ, ਆ ਜਾਊਗਾ। ਬਾਕੀ ਨਾ ਜਿਹੜੇ ਸਾਈਡ ਤੇ ਬੂਟੇ ਇਹਨਾਂ ਦਾ ਨਾਂ ਦੱਸਿਓ ਕਿਸੇ ਨੂੰ ਪਤਾ ਤਾਂ, ਇਹ ਬੜੇ ਸੋਹਣੇ ਲੱਗਦੇ ਆ। ਆ ਵੀ ਕਿੱਡੇ ਸੋਹਣੇ ਆ। ਬਾਕੀ mohali ਤਾਂ ਹੈ ਹੀ ਸੋਹਣਾ, ਬਹੁਤ ਖੂਬਸੂਰਤ ਸ਼ਹਿਰ ਹੈ। ਆਉਣ ਵਾਲੇ 4-5 ਸਾਲਾਂ ਦੇ ਵਿੱਚ ਵਿੱਚ mohali ਹੋਰ ਵੀ ਸੋਹਣਾ ਬਣ ਜਾਊਗਾ। ਤੁਸੀਂ ਇਹ ਵੀ ਮੇਰੀ ਗੱਲ ਯਾਦ ਰੱਖਿਓ, mohali ਨੇ ਵੱਡੇ ਵੱਡੇ ਸ਼ਹਿਰ ਪਿੱਛੇ ਕਰ ਦੇਣੇ ਆ।
ਜਿਵੇਂ ਦਿੱਲੀ ਨਾਲੋਂ ਵੱਧ ਗੁੜਗਾਉਂ ਦੇ ਚਰਚੇ ਆ, ਨੋਇਡਾ ਦੇ ਚਰਚੇ ਆ, ਤੇ ਐਂ Mohali ਦੇ ਚਰਚੇ ਹੋਣੇ ਆ ਦੂਰ ਦੂਰ ਤੱਕ। ਸਾਰੇ ਪਾਸੇ ਤੁਹਾਨੂੰ ਕੁਛ ਨਾ ਕੁਛ ਬਣਦਾ ਹੀ ਦਿਖ ਰਿਹਾ ਹੋਣਾ। ਇੰਨੀ ਜ਼ਿਆਦਾ ਡਿਵੈਲਪਮੈਂਟ ਹੋ ਰਹੀ ਹੈ ਨਾ, ਗੱਲਾਂ ਹੀ ਛੱਡ ਦਿਓ। ਦੇਖੋ ਤੁਸੀਂ ਚਾਰੇ ਪਾਸੇ ਕਿਆ ਨਜ਼ਾਰਾ ਹੈ। Mohali ਹੁਣ ਪਹਿਲਾਂ ਨਾਲ ਦਾ ਨਹੀਂ ਰਿਹਾ। ਇਹ ਹੈ ਜੀ ਏਅਰਪੋਰਟ ਰੋਡ Mohali ਦੀ, ਐਰੋ ਸਿਟੀ, ਤੇ ਜਿੱਥੇ ਪਹਿਲਾਂ ਕੋਈ ਮਤਲਬ ਝਾਕਦਾ ਨਹੀਂ ਸੀ ਐਰੋ ਸਿਟੀ ਕਨੀ, ਜਦੋਂ ਬਣੀ ਬਣੀ ਹੈ ਇਹ, ਵੀ ਇੱਧਰ ਕਿਹਨੇ ਵਸਣਾ। ਤੇ ਬਾਈ ਜੀ ਹੁਣ ਇੱਥੇ ਨਾ ਤਿਲ ਸਿੱਟਣ ਨੂੰ ਥਾਂ ਨਹੀਂ।
ਸਿਟੀ ਸੈਂਟਰ
ਦੇਖੋ ਸਿਟੀ ਸੈਂਟਰ ਦੇਖੋ Mohali, ਇੰਨਾ ਮਹਿੰਗਾ ਥਾਂ ਹੈ ਇਸ ਜਗ੍ਹਾ ਤੇ, ਸਿਰਾ ਬੈਸਟ। ਜਿਹਦਾ ਜਿਹਦਾ ਇੱਥੇ ਪਲਾਟ ਪਿਆ ਵੀ ਉਹਨੂੰ ਤਾਂ ਨਾ ਲਾਟਰੀ ਲੱਗ ਗਈ ਸਮਝ ਲਓ, ਕਰੋੜਾਂ ਕਰੋੜਾਂ ਦੇ ਥਾਂ ਪਏ ਆ। ਬਲੋਕ ਵੰਡੇ ਵੱਡ ਵੱਡ, ਜਿਵੇਂ ਜਿਵੇਂ ਗਾਂਹ ਨੂੰ ਜਾਓਗੇ ਉਵੇਂ ਉਵੇਂ ਰੇਟ ਵਧੀ ਜਾਂਦਾ। ਤੇ ਬਾਕੀ ਦੋਸਤੋ ਇਹ ਜ਼ਰੂਰ ਦੱਸਿਓ ਵੀ ਇਹ ਦਰਖਤ ਨੂੰ ਕੀ ਆਂਹਦੇ ਆ ਜਿਹੜਾ ਲੱਗੇ ਹੋਏ ਆ। ਪਹਾੜੀ ਦਰਖਤ ਨੂੰ ਲੱਗਦਾ, ਪਰ ਪੱਤੇ ਟਾਹਲੀਆਂ ਨਾਲ ਦੇ ਆ, ਲੱਗਦੀ ਐ ਪਹਾੜੀ ਟਾਹਲੀ ਹੁੰਦੀ ਹੈ, ਪਰ ਇਹਦਾ ਨਾਂ ਨਹੀਂ ਪਤਾ ਆਪਾਂ ਨੂੰ। ਜੇ ਤੁਹਾਨੂੰ ਪਤਾ ਹੈ ਤਾਂ ਸਾਨੂੰ ਜ਼ਰੂਰ ਦੱਸਿਆ ਜਾਵੇ, ਅਸੀਂ ਤੁਹਾਡੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ। ਤੇ ਬਾਕੀ ਦੋਸਤੋ ਹੁਣ ਆਉਣਗੇ ਚਾਚਾ ਜੀ ਵਰਗੇ, ਤੇ ਉਹ ਮੈਨੂੰ ਲੈਣ ਆ ਰਹੇ ਆ, ਨਾਲੇ ਬੱਚਿਆਂ ਨੂੰ ਸਕੂਲੋਂ ਲੈ ਕੇ ਜਾਣਾ, ਤੇ ਫੇਰ ਕੋਈ ਕਰਦੇ ਆ ਗੱਲਬਾਤ। ਬਾਕੀ ਪੈਟਰੋਲ ਪੰਪ ਦੇਖੋ, ਜਮਾਂ ਬਾਹਰਲੇ ਨਾਲ ਦਾ ਪੈਟਰੋਲ ਪੰਪ ਆ, ਜਮਾਂ ਐਂ ਹੁੰਦੇ ਦੁਬਈ ਦੁਬਈ ਚ। ਲਓ ਜੀ ਚੌਂਕ ਤੇ ਪਹੁੰਚ ਚੁੱਕੇ ਆ। ਇੱਧਰ ਜਾ ਰਹੀ ਹੈ ਬਨੂੜ ਨੂੰ ਰੋਡ, ਸਾਹਮਣੇ Chandigarh Mohali, ਤੇ ਇੱਧਰ ਸੱਜੇ ਹੱਥ ਮੇਰੇ ਹੈਗਾ ਜੀ ਏਅਰਪੋਰਟ, ਹਵਾਈ ਅੱਡਾ,
ਜਹਾਜ਼ਾਂ ਦਾ ਅੱਡਾ, ਜਹਾਜ਼ਾਂ ਦਾ ਅੱਡਾ।
ਜਹਾਜ਼ਾਂ ਦਾ ਬੱਸ ਅੱਡਾ ਜੀ ਇਹ। ਇਹ ਮੈਨੂੰ ਲਿਖ ਰੱਖਿਆ ਸੀ ਕੇਲੇ ਵਾਲਾ ਬਨਾਨਾ ਸ਼ੇਕ 10 ਰੁਪਏ ਗਲਾਸ, ਸੱਚੀ ਲਿਖਿਆ ਵੈਸੇ, ਫੋਟੋ ਵੀ ਖਿੱਚੀ ਸੀ, ਹੁਣ ਡਿਲੀਟ ਹੋ ਗਈ ਉਹ। ਲਓ ਜੀ ਪਹੁੰਚ ਗਏ ਖਜੂਰਾਂ ਵਾਲੇ ਚੌਂਕ 'ਚ। ਬਾਦਲ ਸਾਹਿਬ ਨੇ ਬਾਦਲ ਤੱਕ ਖਜੂਰਾਂ ਲਾਂਘੇ ਲਾਂਘਾ ਸੀ ਤੇ Mohali ਵੀ ਲਾ ਤੀਆਂ। ਐਂ ਲੱਗਦਾ ਜਿਵੇਂ ਫਿਰ ਬਾਦਲ ਤੋਂ ਸਿੱਧਾ Mohali ਉੱਡ ਕੇ ਆਏ ਹੁੰਦੇ ਆ। ਰਸ਼ ਵੀ ਵੱਧਦਾ ਜਾਂਦਾ ਦੋਸਤੋ, ਰਸ਼ ਬਹੁਤ ਹੋਣ ਲੱਗ ਗਿਆ ਹੁਣ Chandigarh Mohali. ਪਹਿਲਾਂ ਟ੍ਰਿਬਿਊਨ ਚੌਂਕ ਤੇ ਹਾਲ ਹੁੰਦਾ ਸੀ, ਹੁਣ ਇਸ ਰੋਡ ਤੇ ਵੀ ਨਾ ਆਹ ਲਾਈਟਾਂ ਤੇ ਤਾਂ ਇੰਨਾ ਜ਼ਿਆਦਾ ਰਸ਼ ਹੁੰਦਾ ਨਾ 82 ਵਾਲੀਆਂ ਤੇ, ਪੁੱਛੋ ਨਾ। ਲਓ ਵੀ ਅਸੀਂ ਪਹੁੰਚ ਗਏ ਸੀ ਸਕੂਲ, ਹੁਣ ਬੱਚਿਆਂ ਨੂੰ ਪਿਕ ਕਰਾਂਗੇ, ਫਿਰ ਜਾਂਦੇ ਹਾਂ ਘਰੇ, ਜਾ ਕੇ ਚਾਹ ਚੂਹ ਪੀਂਦੇ ਹਾਂ, ਫਰੈਸ਼ ਫਰੁਸ਼ ਹੁੰਦੇ ਹਾਂ, ਫਿਰ ਵੇਟ ਕਰਾਂਗੇ ਮੀਂਹ ਦਾ, ਨਾਲੇ ਜਾਂਦੇ ਹਾਂ ਜੀ ਪਲਾਟ ਤੇ ਵੇਹਨੇ ਹਾਂ ਕਿੰਨਾ ਕੰਮ ਨਿਬੇੜਤਾ ਉਹਨਾਂ ਨੇ। ਮਾਨ ਸਾਹਿਬ ਕੈਸੇ ਹੋ?
ਵਧੀਆ।
ਮਾਨ ਸਾਹਿਬ ਨੂੰ ਲਿਆਂਦਾ ਟਿਊਸ਼ਨ ਤੇ, ਸਭ ਤੋਂ ਪਹਿਲਾਂ ਮੈਂ ਅਭੀ ਨੂੰ ਮਿਲਿਆ ਅੱਗੇ, ਕਹਿਣੀ ਅਭੀ ਅਭੀ ਮੈਨੂੰ ਵੇਖ ਕੇ ਸ਼ੌਕ ਹੋ ਗਿਆ, ਹੈਰਾਨ ਹੋ ਗਿਆ, ਹੈਰਾਨ ਵੀ ਇਹ ਇੱਕਦਮ ਕਿੱਧਰੋਂ ਪ੍ਰਗਟ ਹੋ ਗਿਆ ਹਨਾ, ਆਈ ਆਖਿਆ ਸੀ ਨਾ।
ਹਾਂ।
ਲਓ ਵੀ ਦੋਸਤੋ ਲਗਭਗ ਘਰੇ ਪਹੁੰਚ ਗਏ ਅਸੀਂ, ਹੁਣ ਜਾ ਕੇ ਕਰਾਂ ਫਰੈਸ਼ ਫਰੁਸ਼ ਹੁੰਦੇ ਆ, ਫਿਰ ਤੁਹਾਡੇ ਰੂਬਰੂ ਹੋਵਾਂਗੇ।